ਗੁਲਾਇਆ ਤੇ ਜੰਡਿਆਲਾ ਰੋਡ ਵਿਚਕਾਰ ਡਿੱਗੀ ਵੱਡੀ ਟਾਲੀ ਰਾਗੀਰਾਂ ਨੂੰ ਕਰਨਾ ਪਿਆ ਮੁਸ਼ਕਿਲਾਂ ਦਾ ਸਾਹਮਣਾ ਅੱਜ ਤੜਕਸਾਰ ਰਾਗੀਲਾਂ ਨੂੰ ਉਸ ਵੇਲੇ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਿਆ ਜਦੋਂ ਬੋਪਾਰਾਏ ਅਤੇ ਸੰਟੇਸੀਆ ਵਿਚਕਾਰ ਵੱਡੀ ਟਾਲੀ ਡਿੱਗਣ ਨਾਲ ਰਸਤੇ ਵਿੱਚ ਦੂਰੋਂ ਦੂਰ ਤੱਕ ਜਾਮ ਲੱਗ ਗਿਆ ਜਿਸ ਕਰਕੇ ਰੋਜ਼ਾਨਾ ਕੰਮ ਤੇ ਜਾਣ ਵਾਲੇ ਰਾਗੀਰਾਂ ਨੂੰ ਮੁਸ਼ਕਿਲ ਦਾ ਸਾਹਮਣਾ ਕਰਨਾ ਪਿਆ ਇਸ ਸਬੰਧ ਜਾਣਕਾਰੀ ਦਿੰਦੇ ਹੋਏ ਗੁਰਾਇਆ ਨਗਰ ਕੌਂਸਲ ਦੇ ਪ੍ਰਧਾਨ ਹਰਮੇਸ਼ لال ਮੇਸ਼ੀ ਅਤੇ ਕੌਂਸਲਰ ਸ਼੍ਰੀਮਤੀ ਬਲਵਿੰਦਰ ਕੌਰ ਹੀਰ ਦੇ ਪਤੀ ਸੰਜੀਵ ਹੀਰ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਜਦੋਂ ਅਸੀਂ ਮੌਕੇ ਤੇ ਆ ਕੇ ਵੇਖਿਆ ਕਿ ਬੋਪਾਰਾਏ ਨਹਿਰ ਪੁਲੀ ਦੇ ਨਜ਼ਦੀਕ ਇੱਕ ਵੱਡੇ ਟਾਲੀ ਦਾ ਦਰਖਤ ਰਸਤੇ ਵਿੱਚ ਡਿੱਗਿਆ ਹੋਇਆ ਹੈ ਜਿਸ ਕਾਰਨ ਰਾਗੀਰਾਂ ਨੂੰ ਬਹੁਤ ਹੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਰਿਹਾ ਹੈ ਅਸੀਂ ਜੰਗਲਾਤ ਮਹਿਕਮੇ ਨੂੰ ਇਤਲਾਹ ਦੇ ਦਿੱਤੀ ਹੈ ਅਤੇ ਜੀਐਸਬੀ ਦੀ ਮਦਦ ਨਾਲ ਟਾਲੀ ਨੂੰ ਕਿਨਾਰੇ ਕੀਤਾ ਗਿਆ ਅਤੇ ਜਦੋਂ ਦੂਜੇ ਪਾਸੇ 112 ਦੇ ਇੰਚਾਰਜ ਸੁਖਬੀਰ ਨਾਲ ਗੱਲਬਾਤ ਕੀਤੀ ਤਾਂ ਦੱਸਿਆ ਕਿ ਰਾਸਤੇ ਵਿੱਚ ਲਾਗੀਰਾਂ ਨੂੰ ਆ ਰਹੀਆਂ ਮੁਸ਼ਕਿਲਾਂ ਨੂੰ ਡਿਵਰਸ਼ਨ ਦੇ ਕਿ ਮੌਕੇ ਤੇ ਰਾਸਤੇ ਨੂੰ ਕਲੀਅਰ ਕਰਵਾਇਆ ਗਿਆ ਪਵਨ ਪਨੋਟ ਨਾਲ ਬੁਰਾਇਆ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ नथो पाण जा ਇਹ ਦਰਖਤ ਸਵੇਰੇ ਡਿਗਿਆ ਔਰ ਮੈਨੂੰ ਪਤਾ ਲੱਗਾ ਮੈਂ ਤੇ ਮੇਰਾ ਸਾਥੀ ਕਾਉਂਸਲਰ ਸੰਜੀਵ ਕੁਮਾਰ ਜੀ ਆਏ ਸੀਗੇ ਤੇ ਲੱਗਿਓ ਆ ਕਟਨ ਵੀ ਵਾਲੇ ਵੀ ਆ ਗਏ ਲੱਗਿਓ ਆ ਕੱਟ ਰਹੇ ਆ ਚਲੋ ਅਸੀਂ ਵੀ ਜਿੰਨੇ ਜੋਗੇ ਆ ਉਹ ਰਸਤਾ ਪੱਧਰ ਕੀਤਾ ਔਰ ਆਸ ਹੈ ਵੀ 1 ਘੰਟੇ ਸਵਾ ਘੰਟੇ ਦੇ ਵਿੱਚ ਵਿੱਚ ਸਾਰਾ ਪੱਧਰਾ ਹੋ ਜਾਊਗਾ ਔਰ ਰਸਤਾ ਬਹਾਲ ਕਰ ਦਿੱਤਾ ਜਾਊਗਾ ਹੁਣ ਜਿਹੜਾ ਆਰਜੀ ਤੌਰ ਤੇ ਰਸਤਾ ਢੰਡਿਆਂ ਵਿੱਚ ਦੀ ਇੱਥੋਂ ਅਸੀਂ ਦੱਸੀ ਜਾਂਦੇ ਆ ਵੇਰ ਕਰ ਰਹੇ ਆ ਔਰ ਢੰਡਿਆਂ ਵਿੱਚ ਦੀ ਅਸੀਂ ਰਸਤਾ ਪਾ ਦਿੱਤਾ ਮੁਲਾਜ਼ਮ ਵੀ ਸਾਡੇ ਖੜੇ ਆ ਤਕਰੀਬਨ ਘੰਟਾ ਲੱਗ ਜਾਣਾ ਕਿਉਂਕਿ ਦਰਸਤ کافی ਵੱਡਾ ਆ ਜੀਵੀਸੀ ਸਾਡੀ ਆ ਰਹੀ ਜੀਵੀਸੀ ਤੋਂ ਬਿਨਾ ਇਹ ਕੰਮ ਹੋਣਾ ਅਸੰਭਵ ਹੀ ਆ ਇਹ ਜੰਗਲਾਤ ਮੈਗਮਨ ਖਬਰ ਕਰ ਦਿੱਤੀ ਹਾਂ ਜੰਗਲਾਤ ਮੈਗਮਨ ਕਹਿੰਦੀ ਉਹਨੇ ਆਪਣੇ ਬੰਦੇ ਦੋ ਭੇਜੇ ਆ ਉਹਨਾਂ ਨੇ ਉਹਨਾਂ ਨੂੰ ਕਹਿਤਾ ਵੀ ਤੁਸੀਂ ਜਾ ਕੇ ਵੱਡੋ ਤੇ ਬਾਕੀ ਉਹਨਾਂ ਦੇ ਵੀ ਮੁਲਾਜ਼ਮ ਆ ਰਹੇ ਇਹਨੂੰ ਆ ਕੇ ਸਾਹਮਣੇ ਆਪਣੇ ਤਰ੍ਹਾਂ ਪਰ ਅਸੀਂ ਫੌਰੀ ਤੌਰ ਤੇ ਇਸ ਕਰਕੇ ਲੱਗੋਆ ਵੀ ਇੱਥੋਂ ਰਸਤਾ ਜਿਹੜਾ ਸਵੇਰ-ਸਵੇਰ ਦਾ ਟਾਈਮ ਆ ਕਿਸੇ ਨੇ ਕੋਈ ਸਰਵਿਸ ਤੇ ਜਾਣਾ ਜਾਂ ਕਿਤੇ ਵੀ ਆ ਵੇ ਜਿੰਨਾ ਵੀ ਹੋ ਸਕੇ ਜਲਦੀ ਜਲਦੀ ਇਹ ਰਾਸਤੇ ਨੂੰ ਆਪਾਂ 15 ਕਰਕੇ ਬਹਾਲ ਕਰ ਸਕੀਏ ਕੋਈ ਜਾਨੀ ਨੁਕਸਾਨ ਨਹੀਂ ਹੋ ਰਿਹਾ ਨਹੀਂ ਜਾਨੀ ਨੁਕਸਾਨ ਨਹੀਂ ਹੋ ਰਿਹਾ